ਜੀ ਸਰ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ ਮਾਨਯੋਗ ਡੀਜੀਪੀ ਸਰ ਸਤੰਦਰ ਸਿੰਘ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਬਟਾਲਾ সোহੇਲ ਕਾਸਮੀਰ ਜੀ ਵੀ ishan ne teesh de het ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ ਜਿਹੜਾ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਜਿਹੜੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋ ਹੈ ਗੈਂਗ ਸੀਗਾ ਜਿਹੜਾ ਬਟਾਲਾ ਅੰਮ੍ਰਿਤਸਰ ਰੂਡਲ ਤੇ ਤਰਨਤਾਰਨ ਦੀ ਡਿਸਟ੍ਰਿਕਟਸ ਦੇ ਵਿੱਚ 스내ਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ ਜਿਹੜੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ ਜਿਹੜੇ ਜਨਰਲ ਸਟੋਰਸ ਨੇ ਜਿੱਥੋਂ ਡਿਲੀਵਰੀ ਹੁੰਦੀਆਂ ਨੇ ਜੜੀਆਂ ਅਸੀਂ ਗੁੱਡਜ਼ ਐਂਡ ਪ੍ਰੋਡਕਟਸ ਆਨਲਾਈਨ ਮੰਗਾਨਦੇ ਆ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਇਹ ਪੰਜ ਮੈਂਬਰੀ ਗਰੋ ਸੀਗਾ ਜਿਹੜਾ ਪਿਛਲੇ 6-7 ਮਹੀਨਿਆਂ ਤੋਂ ਸਰਗਰਮ ਸੀਗਾ ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਦੀ FIRs ਵੀ ਰਜਿਸਟਰ ਹੋਈਆਂ ਸੋ ਇਹਨਾਂ ਨੂੰ ਜਿਹੜੀ ਲਾਸਟ ਐਫਆਈਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ 24 ਮਾਰਚ ਨੂੰ ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਇਹ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸੰਜੀਵ ਜੀ ਦੀ ਦਿਸ਼ਾ ਨਿਰਦੇਸ਼ ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਜੇਸ਼ ਕੱਕੜ ਜੀ ਸਾਡੀ ਸੀਆਈਆਈ ਟੀਮ ਸਾਰਿਆਂ ਨੇ ਇਹਨੂੰ ਐਜ਼ ਅ ਯੂਨਿਟ ਐਜ਼ ਅ ਟੀਮ ਇਹਨੂੰ ਟ੍ਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਐਚ ਆਰ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਦਲਜੀਤ ਸਿੰਘ ਵਾਸੀ ਕਾਲੇਕੇ ਥਾਣਾ ਖਲਚੀਆਂ ਅੰਮ੍ਰਿਤਸਰ ਦਿਹਾਤੀ ਆਕਾਸ਼ਦੀਪ ਸਿੰਘ ਉੱਤਰ ਜਸਵਿੰਦਰ ਸਿੰਘ ਵਾਸੀ ਦੋਲੋਂੰਗਲ ਥਾਣਾ ਬਿਆਸ ਅਰਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੋਲੋਂੰਗਲ ਥਾਣਾ ਬਿਆਸ ਤੇ ਸਨਮਦੀਪ ਸਿੰਘ ਪੁੱਤਰ ਪਵਨਦੀਪ ਸਿੰਘ ਵਾਸੀ ਦੋਲੋਂੰਗਲ ਥਾਣਾ ਕਰਾਂਗੇ ਉਹਦਾ ਨਾਮ ਹੈ ਲਵਪ੍ਰੀਤ ਸਿੰਘ ਉਰਫ लवली ਪੁੱਤਰ ਸ਼ਮ ਰੇਜ ਸਿੰਘ ਵਾਸੀ ਸਠਿਆਲਾ ਇਹ ਵੀ ਅੰਮ੍ਰਿਤਸਰ ਦਿਹਾਤੀ ਦਾ ਹੈ ਇੱਥੇ ਦੱਸਣਯੋਗ ਇਹ ਹੈ ਕਿ ਇਹਨਾਂ ਨੇ ਪਿਛਲੀਆਂ ਅ 6 ਵਾਰ ਦਾਤਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਜਿਹਦੇ ਵਿੱਚ ਮੁਕੱਦਮਾ ਨੰਬਰ 225 ਮਿਤੀ 29 24 ਜਿਹੜਾ ਕਿ ਥਾਣੇ ਜੜਿਆਲੇ ਦੇ ਵਿੱਚ ਦਰਜ ਹੋਇਆ ਸੀ ਜਿਹਦੇ ਵਿੱਚ ਇਹਨਾਂ ਨੇ 2 ਲੱਖ 70000 ਦੀ ਖੋ ਕੀਤੀ ਸੀ ਮੁਕੱਦਮਾ ਨੰਬਰ 190 ਜਿਹੜਾ ਕਿ ਥਾਣਾ ਸਿਟੀ ਤਰਨਤਾਰਨ ਵਿੱਚ 16 9 24 ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ 28437 ਰੁਪਏ ਪਲੱਸ ਇੱਕ Redmi ਦਾ ਮੋਬਾਈਲ ਜਿਹੜਾ ਸੀਗਾ ਉਹਦੀ ਖੋ ਕੀਤੀ ਸੀਗੀ ਮੁਕੱਦਮਾ ਨੰਬਰ 244 244 19 11 2024 ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਇਆ ਜਿਹਦੇ ਵਿੱਚ ਇਹਨਾਂ ਨੇ 50000 ਦੀ ਜਿਹੜੀ ਖੋਹ ਕੀਤੀ ਸੀਗੀ ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕਦਮੇ ਜਿਹੜੇ ਤਿੰਨ ਵਾਰ ਦਾ ਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੀਆਂ ਜਿੱਤੇ ਮੁਕਦਮਾ ਨੰਬਰ 315 10 12 2024 ਪਿਛਲੇ ਸਾਲ ਦਾ ਜਿਹਦੇ ਵਿੱਚ ਇਹਨਾਂ ਨੇ 136000 ਰੁਪਇਆ 254 ਰੁਪਏ ਪਲੱਸ ਇੱਕ ਮੋਬਾਈਲ ਬੰਦ ਡੱਬਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ ਨਾਲ ਇਹਦੇ ਇਸ ਤੋਂ ਬਾਅਦ ਐਫ ਆਈ ਆਰ ਨੰਬਰ 73 ਜਿਹੜੀ ਇਸ ਸਾਲ 9325 ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ 6 ਪਾਰਸਲ ਬੂਟਾਂ ਦੇ ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਉੱਥੋਂ ਖੋਹ ਕੀਤੀ ਨਾਲ ਲਿਪਸਟਿਕ ਅਤੇ ਬੈਗ ਦਾ ਲੇਡੀਜ਼ ਦਾ ਜਿਹੜਾ ਜੁਐਲਰੀ ਕਾਸਮੈਟਿਕਸ ਦਾ ਸਮਾਨ ਸੀਗਾ ਉਹਦੀ ਖੋਹੀ ਸੀਗੀ ਇਹਦੇ ਨਾਲ ਜਿਹੜੀ ਲਾਸਟ ਐਫ ਆਈ ਆਰ ਹੈ ਐਫ ਆਈ ਆਰ ਨੰਬਰ 85 ਜਿਹੜੀ 24 ਤਿੰਨ 25 ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਦੋ ਮੋਬਾਈਲ ਫੋਨ Oppo ਤੇ Motorola ਦਾ ਜਿਹੜਾ ਹੈ ਮੋਬਾਈਲ ਫੋਨ ਉਹਦੀ ਖੋਹ ਕੀਤੀ ਸੀਗੀ ਕੁੱਲ 6 ਵਾਰਦਾਤਾਂ ਅਸੀਂ ਟ੍ਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਜਿਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਾ ਦੀ ਵਾਰਦਾਤ ਵੀ ਜਿਹੜੀ ਸ਼ਾਮਿਲ ਹੈ ਕੋਲ ਰਿਕਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ ਸਮੇਤ ਦੋ ਜ਼ਿੰਦਾ ਰਾਊਂਡ ਇੱਕ ਇਹ ਟਾਇਪ ਪਿਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ ਜਿਹਨੂੰ ਇਹ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ ਇਹਨਾਂ ਪਾਸੋਂ ਇੱਕ ਮੋਟਰਸਾਈਕਲ CT Deluxe ਇੱਕ ਬੁਲੇਟ ਮੋਟਰਸਾਈਕਲ ਇੱਕ ਸਪਲੈਂਡਰ ਮੋਟਰਸਾਈਕਲ ਇਹ ਵੀ ਰਿਕਵਰ ਹੋਏ ਨੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਹੋਏ ਫੋਨ ਮੋਟਰੋਲਾ ਦੇ ਰੈਡਮੀ ਦੇ ਜਿਹੜੇ ਫੋਨ ਸੀ ਉਹ ਰਿਕਵਰ ਹੋਏ ਨੇ ਅਜਾ ਕ੍ਰਿਸਟਲ ਬਰਾਮਦ ਹੋਇਆ ਨਜ਼ਾਇਦ ਜੱਜ ਨਾਲ ਕੋਲ ਸਨ ਜਿਹੜਾ ਨਜ਼ਾਇਦ ਕ੍ਰਿਸਟਲ ਆ ਜੀ ਜੈ ਜੇ ਉਹਦੇ ਬੰਦੇ ਕੋਲ ਕਿੱਥੋਂ ਆਏ ਇਹ ਸਰ ਕੇ ਗਰੁੱਪਾਂ ਕੰਮ ਕਰਦੇ ਨੇ ਜਿਵੇਂ ਵੈਸੇ ਹੀ ਨਹੀਂ ਇਹਨਾਂ ਦਾ ਆਪਣੇ ਗਰੁੱਪੇ ਦੀ ਇਹ ਆਪਣਾ ਹੀ ਇਹਨਾਂ ਨੇ ਇਸ ਲੁੱਟਖੋ ਵਾਲਾ ਗਰੁੱਪ ਕ੍ਰੀਏਟ ਕੀਤਾ ਪੰਜ ਬੰਦੇ ਤੇ ਇਨਵੋਲ ਸੀਗੇ ਤੇ ਬਾਕੀ ਇਹਨਾਂ ਦੀ ਹੋਰ ਤਕਨੀਕ ਅਗੇ ਵਧਾਰੇ ਆ ਕਿ ਇਹਨਾਂ ਦੇ ਜੇ ਹੋਰ ਵੀ ਕੋਈ ਸਾਥੀ ਹੋਣਗੇ ਜਾਂ ਕਿਸੇ ਨੇ ਇਹਨਾਂ ਦਾ ਸਾਥ ਦਿੱਤਾ ਹੋਵੇਗਾ ਤੇ ਉਹਨੂੰ ਵੀ ਅਸੀਂ ਇਨਵੋਲ ਕਰਦੇ ਹਾਂ ਤਕਰੀਬਨ ਤਕਰੀਬਨ ਸਾਰੇ ਅਮਰਸਰ ਜਿਲ੍ਹੇ ਨਾਲ ਸੰਬੰਧ ਸਾਰੀ ਸਾਰੀ ਜੀ ਸਟ੍ਰੈਟਜੀ ਇਹਦੀ ਕੀ ਰਹੀ ਸਰ ਅਮਰਸਰ ਜਿਲ੍ਹੇ ਨੂੰ ਛੱਡ ਕੇ ਦੂਸਰੇ ਜਿਲ੍ਹੇ ਛੱਡ ਕੇ ਇਸ ਜਿਲ੍ਹੇ ਦਾ ਕੰਸਟਰ ਜੀ ਸਟ੍ਰੈਟਜੀ ਦੇ ਵਿੱਚ ਸੱਚਤਨੀ ਅਮਰਸਰ ਜਿਲ੍ਹੇ ਦੇ ਵਿੱਚ ਇਹਨਾਂ ਜੰਡੇਆਲੇ ਵੀ ਵਾਰਦਾਤਾ ਕੀਤੀਆਂ ਬਿਆਸ ਵੀ ਕੀਤੀ ਤੇ ਤਰਨਤਾਰਨ ਵੀ ਕੀਤੀ ਬਾਅਦ ਸਿਟੀ ਆਪਣਾ ਨਾਲ ਹੀ ਨਾਲ ਲੱਗਦਾ ਜਿਲ੍ਹਾ ਰਾਤ ਦੇ ਸਮੇਂ ਇਹ ਵਾਰਦਾਤ ਕਰਦੇ ਸੀਗੇ ਇੱਕ ਵਾਰੀ ਵਾਰਦਾਤ ਹੋ ਗਈ ਦੂਜੀ ਵਾਰ ਫਿਰ ਕਰਜ ਹੌਸਲਾ ਵਧ ਗਿਆ ਪਰ ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੇ ਅਗਲਾ ਲਗਾਤਾਰ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਜੀ ਅਸਲਾ ਕਬ ਹੋਇਆ ਜੀ ਲੱਗਾ ਕਿਥੋਂ ਲੈ ਕੇ ਆਏ ਜੀ ਅਸਲਾ ਰਿਕਵਰ ਜਿਹੜਾ ਹੋਇਆ ਅ ਅਜੇ ਅਡੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜਲਦੀ ਜਦੋਂ ਸਾਨੂੰ ਲੀਡ ਮਿਲੇਗੀ ਅਸੀਂ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਹਾਂਜੀ ਏ ਜਿਹੜੀ 20 ਤੋਂ 25 ਸਾਲ ਜਿਹੜੀ ਯੰਗਸਟਰਸ ਜਿਹੜੀ ਇਹਦੇ ਉਸੇ ਏਜ ਗਰੁੱਪ ਦੇ ਵਿੱਚ ਫਾਲੋ ਕਰਦੇ ਹਨ। ਕਿੰਨੀਆਂ ਕੁ ਟੈਕੀਆਂ ਹੋਂਦ ਤੱਕ ਆਪਣੇ ਜ਼ਿਲ੍ਹੇ ਸੰਗਠਨ ਦੀ ਜੀ 6 ਵਾਰਦਾਤਾਂ ਜਿੱਦਾਂ ਕਿ ਮੈਂ ਦੱਸ ਸਕਿਆ 6 ਵਾਰਦਾਤਾਂ ਆਲਰੇਡੀ ਇਹ ਮੰਨ ਚੁੱਕੇ ਨੇ ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਏਗੀ ਤਾਂ ਉਹ ਵੀ ਅਸੀਂ ਹਾਂਜੀ ਮੇਨ ਤੇ ਜੋ ਸਾਰੇ ਵਾਰਦਾਤ ਵਿੱਚ ਇਨਵੋਲ ਹੁੰਦੇ ਆ ਸਾਰੇ ਵਾਰਦਾਤ ਵਿੱਚ ਆਉਂਦੇ ਸੀ ਸਾਰੇ ਹੀ ਇਨਵੋਲ ਹੈਗੇ ਸਾਰੇ ਹੀ ਮੇਨ ਆ ਜੀ। ਪਰ ਇਹ ਨਸ਼ਾ ਪੱਤੇ ਕਰਕੇ ਕਰਦੇ ਹੈਗੇ ਜਾਂ ਕੋਈ ਪੈਸੇ ਕਰਦੇ ਇਹ ਮੈਟਰੋ ਇਨਵੈਸਟੀਗੇਸ਼ਨ ਹੈ ਜੀ ਇਹ ਗ੍ਰਫਤਾਰੀ ਤੇ ਜੀ ਸਿਟੀ ਸਿਵਲ ਲਾਈਨ ਪੁਲਿਸ ਸਟੇਸ਼ਨ ਵਾਲਿਆਂ ਨੇ ਕੀਤੀ ਹੈ ਇਹਨਾਂ ਦੀ ਜਦੋਂ ਇਹਨਾਂ ਨੂੰ ਫੜਿਆ ਗਿਆ ਹੈ ਫੀਅਰ ਦੇ ਵਿੱਚ